ਜਣ ਤੋਂ ਦੁਖੀ ਹੋ ਪਤੀ ਪਤਨੀ ਪਾਣੀ ਵਾਲੀ ਟੈਂਕੀ ਤੇ ਚੜ ਗਏ ਸੀ, ਜਿਨ੍ਹਾਂ ਨੂੰ ਪੁਲਿਸ ਨੇ ਬੜੀ ਸੂਝ-ਬੂਝ ਦੇ ਨਾਲ ਥੱਲੇ ਉਤਾਰਿਆ ਅਤੇ ਕਾਰਵਾਈ ਦਾ ਭਰੋਸਾ ਦਿੱਤਾ। ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਜੇਕਰ ਕੋਈ ਵਿਅਕਤੀ ਹੋਰ ਵੀ ਪੀੜਤ ਹੈ ਤਾਂ ਉਹ ਵੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਵੇ।
ਇਹਦੇ ਬਾਰੇ ਕੋਈ ਨਹੀਂ, ਇਹ ਬੇਟੇ ਨੂੰ ਪਤਾ ਹੈਗਾ। ਹਾਂਜੀ, ਮੈਨੂੰ ਕੋਈ ਗੱਲਬਾਤ ਹੋਈ ਹੋਊਗੀ ਤਾਂ ਕਰਕੇ।
ਪਰ ਥੱਲੇ ਉਤਰੇ ਨੇ ਕੁਝ ਦਿਲ ਨੂੰ ਲੱਗਦਾ ਕਿ ਤਸੱਲੀ ਹੈ?
ਹਾਂਜੀ ਹਾਂ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਈ ਨਾ ਕੋਈ ਇਹਨਾਂ ਨੇ ਆਪਸ ਵਿੱਚ ਕਰਿਆ ਹੋਣਾ ਹੈਗਾ ਵੀ ਇਸੇ ਕਰਕੇ ਤਾਂ ਹਾਂ। ਹਾਂਜੀ ਹਾਂ, ਨੀਚੇ ਲਾ ਲਿਆ। ਹਾਂਜੀ ਹਾਂ, ਆਪਦੀ ਮਰਜ਼ੀ ਨਾਲ ਜ਼ਿਆਦਾ ਪੁਲਿਸ ਨੇ ਕੋਈ ਕਾਰਵਾਈ ਕਰੀ ਹੈਗੀ ਇਹਦੇ ਕਰਕੇ। ਹਾਂਜੀ।
ਪਰਿਵਾਰ ਇੱਕ ਉੱਪਰ ਚੜਿਆ ਸੀਗਾ ਜੀ, ਉਹਨਾਂ ਨੂੰ ਉਤਾਰ ਲਿਆ ਗਿਆ ਨੀਚੇ, ਸਹੀ ਸਲਾਮਤ ਨੇ।
ਕੀ ਗੱਲਬਾਤ ਹੋਈ, ਕੀ ਆਸ਼ਵਾਸਨ?
ਗੱਲਬਾਤ ਇਹੀ ਹੈ ਜੀ ਵੀ ਪੁਲਿਸ ਜੋ ਐਸ ਪਰ ਲਾਅ ਬਣਦਾ ਹੈ, ਅਸੀਂ ਦੇਖੋ ਲਾਅ ਦੇ ਅਧੀਨ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੈ, ਤਾਂ ਜੋ ਵੀ ਐਸ ਪਰ ਲਾਅ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ। ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਟਾਈਮਲੀ ਪ੍ਰਾਇਓਰਟੀ ਬੇਸਿਸ ਤੇ ਕਰਾਂਗੇ।
ਸਰ, ਹੋਰਾਂ ਲੋਕਾਂ ਨੂੰ ਕੀ ਸੁਨੇਹਾ ਵਾ?
ਸਾਰਿਆਂ ਨੂੰ ਇਹੀ ਦਿੱਤਾ ਹੈ ਜੀ। ਦੇਖੋ, ਕਾਫੀ ਜਿਹੜੇ ਤੁਸੀਂ ਮਲਟੀਪਲ ਕੰਪਲੇਨੈਂਟ ਕਹਿ ਰਹੇ ਸੀ ਇੱਥੇ ਆਏ, ਸਾਰਿਆਂ ਤੋਂ ਅਸੀਂ ਕੰਪਲੇਂਟਸ ਲੈ ਲਈਆਂ। ਉਹਨਾਂ ਨੂੰ ਕਿਹਾ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਸਾਰਿਆਂ ਦੀ ਕੰਪਲੇਂਟ ਦਾ ਵੈਰੀਫਾਈ ਕੀਤਾ ਜਾਊਗਾ। ਦੇਖੋ, ਐਵੀਡੈਂਸ ਜੋ ਵੀ ਹੈ ਕਲੈਕਟ ਕੀਤਾ ਜਾਊਗਾ ਐਂਡ ਕਾਰਵਾਈ ਕੀਤੀ ਜਾਊਗੀ।
ਮਾਮਲਾ ਪਹਿਲਾਂ ਹੀ ਦਰਜ ਕੀਤਾ ਹੋਇਆ, ਸੋ ਅੱਗੇ ਹੁਣ ਕੀ ਉਹਦੇ ਚ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ? ਕੀ ਗੱਲਬਾਤ ਹੋਈ, ਕੋਈ ਇਮੀਗ੍ਰੇਸ਼ਨ ਨਾਲ ਗੱਲਬਾਤ ਹੋਈ ਤੁਹਾਡੀ ਇਸ ਮਾਮਲੇ 'ਚ?
ਹਲੇ ਮੇਰੀ ਉਹਨਾਂ ਨਾਲ ਨਹੀਂ ਗੱਲਬਾਤ ਹੋਈ ਜੀ। ਉਹਨਾਂ ਨੂੰ ਆਪਦਾ ਪੱਖ ਪੇਸ਼ ਕਰੋ ਜ਼ਰੂਰ, ਇੱਕ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਊਗਾ ਪੱਖ ਪੇਸ਼ ਕਰਨ ਦਾ, ਤੇ ਇਹਨਾਂ ਨੂੰ ਵੀ ਆਪਣੇ ਸਾਰੇ ਜਿਹੜੇ ਐਲੀਗੇਸ਼ਨ, ਦੇਖੋ ਇੱਕ ਐਲੀਗੇਸ਼ਨ ਹੁੰਦੇ ਆ, ਅਸੀਂ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ, ਉਹਨਾਂ ਨੂੰ ਵੈਰੀਫਾਈ ਕਰਨਾ ਵੀ ਜ਼ਰੂਰੀ ਹੈ। ਤਾਂ ਜੋ ਵੀ ਇਹਨਾਂ ਦੇ ਐਲੀਗੇਸ਼ਨ ਨੇ, ਇਹਨਾਂ ਕੋਲ ਸਬਸਟੈਂਸ਼ੀਅਲ ਪ੍ਰੂਫਸ ਨੇ, ਤਾਂ ਦੂਜੀ ਪਾਰਟੀ ਨੂੰ ਵੀ ਮੌਕਾ ਦਿੱਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਹੈ ਉਸੇ ਹਿਸਾਬ ਨਾਲ ਲਿਆਂਦੀ
ਸਰ, ਇਹਨਾਂ ਦੀ ਉੱਪਰੋਂ ਲਾਇਆ, ਤਬੀਅਤ ਠੀਕ ਹੈ ਹੁਣ?
ਜੋ ਦੇਖੋ ਆਪੇ ਉਤਰ ਕੇ ਆਏ ਨੇ ਐਂਡ ਜੋ ਇੱਕ ਵਾਰੀ ਪ੍ਰਾਈਮਾ ਫੇਸੀ ਦੇਖਣ ਤੋਂ ਲੱਗ ਰਿਹਾ ਤਬੀਅਤ ਬਿਲਕੁਲ ਠੀਕ ਹੈ। ਬਾਕੀ ਅਸੀਂ ਡਾਕਟਰ ਐਂਬੂਲੈਂਸ ਬੁਲਾਈ ਹੋਈ ਹੈ, ਇੱਕ ਵਾਰੀ ਇਹਨਾਂ ਦਾ ਚੈੱਕਅਪ ਵੀ ਕਰਾ ਲਾਂਗੇ।
ਸਰ, ਜੇਕਰ
ਜਣ ਤੋਂ ਦੁਖੀ ਹੋ ਪਤੀ ਪਤਨੀ ਪਾਣੀ ਵਾਲੀ ਟੈਂਕੀ ਤੇ ਚੜ ਗਏ ਸੀ, ਜਿਨ੍ਹਾਂ ਨੂੰ ਪੁਲਿਸ ਨੇ ਬੜੀ ਸੂਝ-ਬੂਝ ਦੇ ਨਾਲ ਥੱਲੇ ਉਤਾਰਿਆ ਅਤੇ ਕਾਰਵਾਈ ਦਾ ਭਰੋਸਾ ਦਿੱਤਾ। ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਜੇਕਰ ਕੋਈ ਵਿਅਕਤੀ ਹੋਰ ਵੀ ਪੀੜਤ ਹੈ ਤਾਂ ਉਹ ਵੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਵੇ।
ਇਹਦੇ ਬਾਰੇ ਕੋਈ ਨਹੀਂ, ਇਹ ਬੇਟੇ ਨੂੰ ਪਤਾ ਹੈਗਾ। ਹਾਂਜੀ, ਮੈਨੂੰ
ਪਰ ਥੱਲੇ ਉਤਰੇ ਨੇ ਕੁਝ ਦਿਲ ਨੂੰ ਲੱਗਦਾ ਕਿ ਤਸੱਲੀ ਹੈ?
ਕੋਈ ਗੱਲਬਾਤ ਹੋਈ ਹੋਊਗੀ ਤਾਂ ਕਰਕੇ। ਹਾਂਜੀ ਹਾਂ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਈ ਨਾ ਕੋਈ ਇਹਨਾਂ ਨੇ ਆਪਸ ਵਿੱਚ ਕਰਿਆ ਹੋਣਾ ਹੈਗਾ ਵੀ ਇਸੇ ਕਰਕੇ ਤਾਂ ਹਾਂ।
ਤੁਹਾਡਾ ਬੇਟੀ ਦੇ ਨੂੰਹ ਨੂੰ ਲਾ ਲਿਆ ਥੱਲੇ ਹੁਣ?
ਹਾਂਜੀ ਹਾਂ, ਨੀਚੇ ਲਾ ਲਿਆ।
ਆਇਆ ਆਪਣੀ?
ਹਾਂਜੀ ਹਾਂ, ਆਪਦੀ ਮਰਜ਼ੀ ਨਾਲ ਜ਼ਿਆਦਾ ਪੁਲਿਸ ਨੇ ਕੋਈ ਕਾਰਵਾਈ ਕਰੀ ਹੈਗੀ ਇਹਦੇ ਕਰਕੇ। ਹਾਂਜੀ।
ਪਰਿਵਾਰ ਇੱਕ ਉੱਪਰ ਚੜਿਆ ਸੀਗਾ ਜੀ, ਉਹਨਾਂ ਨੂੰ ਉਤਾਰ ਲਿਆ ਗਿਆ ਨੀਚੇ, ਸਹੀ ਸਲਾਮਤ ਨੇ।
ਕੀ ਗੱਲਬਾਤ ਹੋਈ, ਕੀ ਆਸ਼ਵਾਸਨ?
ਗੱਲਬਾਤ ਇਹੀ ਹੈ ਜੀ ਵੀ ਪੁਲਿਸ ਜੋ ਐਸ ਪਰ ਲਾਅ ਬਣਦਾ ਹੈ, ਅਸੀਂ ਦੇਖੋ ਲਾਅ ਦੇ ਅਧੀਨ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੈ, ਤਾਂ ਜੋ ਵੀ ਐਸ ਪਰ ਲਾਅ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ। ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਟਾਈਮਲੀ ਪ੍ਰਾਇਓਰਟੀ ਬੇਸਿਸ ਤੇ ਕਰਾਂਗੇ।
ਸਰ, ਹੋਰਾਂ ਲੋਕਾਂ ਨੂੰ ਕੀ ਸੁਨੇਹਾ ਵਾ?
ਸਾਰਿਆਂ ਨੂੰ ਇਹੀ ਦਿੱਤਾ ਹੈ ਜੀ। ਦੇਖੋ, ਕਾਫੀ ਜਿਹੜੇ ਤੁਸੀਂ ਮਲਟੀਪਲ ਕੰਪਲੇਨੈਂਟ ਕਹਿ ਰਹੇ ਸੀ ਇੱਥੇ ਆਏ, ਸਾਰਿਆਂ ਤੋਂ ਅਸੀਂ ਕੰਪਲੇਂਟਸ ਲੈ ਲਈਆਂ। ਉਹਨਾਂ ਨੂੰ ਕਿਹਾ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਸਾਰਿਆਂ ਦੀ ਕੰਪਲੇਂਟ ਦਾ ਵੈਰੀਫਾਈ ਕੀਤਾ ਜਾਊਗਾ। ਦੇਖੋ, ਐਵੀਡੈਂਸ ਜੋ ਵੀ ਹੈ ਕਲੈਕਟ ਕੀਤਾ ਜਾਊਗਾ ਐਂਡ ਕਾਰਵਾਈ ਕੀਤੀ ਜਾਊਗੀ।
ਮਾਮਲਾ ਪਹਿਲਾਂ ਹੀ ਦਰਜ ਕੀਤਾ ਹੋਇਆ, ਸੋ ਅੱਗੇ ਹੁਣ ਕੀ ਉਹਦੇ ਚ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ? ਕੀ ਗੱਲਬਾਤ ਹੋਈ, ਕੋਈ ਇਮੀਗ੍ਰੇਸ਼ਨ ਨਾਲ ਗੱਲਬਾਤ ਹੋਈ ਤੁਹਾਡੀ ਇਸ ਮਾਮਲੇ 'ਚ?
ਹਲੇ ਮੇਰੀ ਉਹਨਾਂ ਨਾਲ ਨਹੀਂ ਗੱਲਬਾਤ ਹੋਈ ਜੀ। ਉਹਨਾਂ ਨੂੰ ਆਪਦਾ ਪੱਖ ਪੇਸ਼ ਕਰੋ ਜ਼ਰੂਰ, ਇੱਕ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਊਗਾ ਪੱਖ ਪੇਸ਼ ਕਰਨ ਦਾ, ਤੇ ਇਹਨਾਂ ਨੂੰ ਵੀ ਆਪਣੇ ਸਾਰੇ ਜਿਹੜੇ ਐਲੀਗੇਸ਼ਨ, ਦੇਖੋ ਇੱਕ ਐਲੀਗੇਸ਼ਨ ਹੁੰਦੇ ਆ, ਅਸੀਂ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ, ਉਹਨਾਂ ਨੂੰ ਵੈਰੀਫਾਈ ਕਰਨਾ ਵੀ ਜ਼ਰੂਰੀ ਹੈ। ਤਾਂ ਜੋ ਵੀ ਇਹਨਾਂ ਦੇ ਐਲੀਗੇਸ਼ਨ ਨੇ, ਇਹਨਾਂ ਕੋਲ ਸਬਸਟੈਂਸ਼ੀਅਲ ਪ੍ਰੂਫਸ ਨੇ, ਤਾਂ ਦੂਜੀ ਪਾਰਟੀ ਨੂੰ ਵੀ ਮੌਕਾ ਦਿੱਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਹੈ ਉਸ ਹਿਸਾਬ ਨਾਲ ਲਿਆਂਦੀ ਜਾਊਗੀ।
ਤਬੀਅਤ ਠੀਕ ਹੈ ਸਰ ਇਹਨਾਂ ਦੀ? ਉੱਪਰੋਂ ਲਾਏ, ਤਬੀਅਤ ਠੀਕ ਹੈ ਹੁਣ ਹਸਪੀਟਲ?
ਜੋ ਦੇਖੋ ਆਪੇ ਉਤਰ ਕੇ ਆਏ ਨੇ ਐਂਡ ਜੋ ਇੱਕ ਵਾਰੀ ਪ੍ਰਾਈਮਾ ਫੇਸੀ ਦੇਖਣ ਤੋਂ ਲੱਗ ਰਿਹਾ ਤਬੀਅਤ ਬਿਲਕੁਲ ਠੀਕ ਹੈ। ਬਾਕੀ ਅਸੀਂ ਡਾਕਟਰ ਐਂਬੂਲੈਂਸ ਬੁਲਾਈ ਹੋਈ ਹੈ, ਇੱਕ ਵਾਰੀ ਇਹਨਾਂ ਦਾ ਚੈੱਕਅਪ ਵੀ ਕਰਾ ਲਾਂਗੇ।
ਸਰ ਜੇਕਰ
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।